ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ਾ ਅਪਡੇਟ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਦੇਖਦੇ ਹੀ ਦੇਖਦੇ, ਜੀ ਹਾਂ, ਮਾਰੇ ਗਏ ਚਾਰ ਸੌ ਲੋਕ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅੱਜ ਕੱਲ੍ਹ ਲੋਕ ਥੀਏਟਰ ਦੇ ਨਾਲ O T T ਦੇਖਣਾ ਪਸੰਦ ਕਰਦੇ ਨੇ। ਕੋਈ ਫਿਲਮ ਜਾਂ ਸੀਰੀਜ਼ ਕਿੰਨੀ ਕੁ ਵੀ ਵੱਡੀ ਕਿਉਂ ਨਾ ਹੋਵੇ, ਤੁਸੀਂ ਘਰ ਬੈਠੇ ਬਹੁਤ ਆਰਾਮ ਨਾਲ ਦੇਖ ਸਕਦੇ ਹੋ। ਅੱਜ ਕੱਲ੍ਹ ਲੋਕ ਐਕਸ਼ਨ 'ਤੇ ਜ਼ਿਆਦਾ ਜ਼ੋਰ ਦਿੰਦੇ ਨੇ, ਇਸ ਲਈ ਸਪਸ਼ਟ ਹੈ ਕਿ ਲੋਕ ਸ਼ਾਨਦਾਰ ਫਿਲਮਾਂ ਜਾਂ ਐਕਸ਼ਨ ਨਾਲ ਭਰਪੂਰ ਸੀਰੀਜ਼ ਦੇਖਦੇ ਨੇ। ਜੇਕਰ ਤੁਸੀਂ ਵੀ ਘਰ ਬੈਠੇ ਕੁਝ ਅਦਭੁਤ ਐਕਸ਼ਨ ਦੇਖਣਾ ਚਾਹੁੰਦੇ ਹੋ ਤਾਂ ਕੁਝ ਵਧੀਆ ਲੱਭ ਰਹੇ ਹੋ, ਤਾਂ ਅਸੀਂ ਤੁਹਾਡੇ ਲਈ ਬਹੁਤ ਹੀ ਸ਼ਾਨਦਾਰ ਸੀਰੀਜ਼ ਲੈ ਕੇ ਆਏ ਹਾਂ। ਸੀਰੀਜ਼ ਹੈ ਸਕੁਇਡ ਗੇਮ। ਦਰਅਸਲ ਸੀਰੀਜ਼ ਦੀ ਗੱਲ ਕਰ ਰਹੇ ਹਾਂ, ਉਹ ਕੋਈ ਹੋਰ ਨਹੀਂ ਸਗੋਂ ਦੱਖਣੀ ਕੋਰੀਆ ਦੀ ਸਕੁਇਡ ਗੇਮ ਹੈ, ਜੋ ਇੱਕ O T T trend ਹੈ। ਇਹ ਲੜੀ ਹਵਾਂਗ ਡੋਂਗ ਹਿਊਕ ਦੁਆਰਾ ਲਿਖੀ ਗਈ ਅਤੇ ਨਿਰਦੇਸ਼ ਕੀਤੀ ਗਈ ਹੈ ਤੇ ਦਰਸ਼ਕਾਂ ਨੂੰ ਬਹੁਤ ਹੀ ਮਸ਼ਹੂਰ ਹੈ। ਇਸ ਲੜੀ 'ਚ ਅਦਾਕਾਰ ਅਨੁਪਮ ਤ੍ਰਿਪਾਠੀ, ਓ ਯੋਂਗ ਸੂ, ਵਾਈ ਹਾ ਜ਼ੂਨ, ਕਿਮ you ਜੰਗ, ਲੀ ਜੰਗ ਜਾਏ, ਜੁੰਗ ਹੋ ਯੋਨ, ਪਾਕ ਹੇ ਸੂ ਅਤੇ ਹੇ ਸੰਗ ਤਾਈ ਨੇ। ਬਾਕੀ ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।